ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਹਾਂਜੀ ਮੈਡਮ, ਕੀ ਨਾਮ ਹੈ ਜੀ?
ਮਨਜੀਤ ਹੈ ਜੀ।
ਮਨਜੀਤ ਜੀ, ਕੀ ਮਾਮਲਾ ਕੀ ਹੈ, ਤੁਸੀਂ ਥਾਣੇ ਆਏ ਹੋ?
ਮੇਰੀ ਬੇਟੀ ਨਾਲ ਜੀ ਆਟੋ ਆਟੋ ਚਾਲਕ ਨੇ ਗਲਤ ਹਰਕਤ ਕੀਤੀ ਹੈ।
ਕੌਣ ਆਟੋ ਚਾਲਕ ਹੈ ਜੀ, ਕੀ ਉਹਦਾ ਨਾਮ ਵਗੈਰਾ ਹੈ?
ਪਤਾ ਨਹੀਂ ਜੀ ਸਾਨੂੰ, ਵੈਸੇ ਉਹ ਪੰਜਾਬੀ ਨਹੀਂ ਹੈਗਾ, ਬਿਹਾਰ ਯੂਪੀ ਦਾ ਸ਼ਾਇਦ ਹੈਗਾ ਜੀ।
ਉਹ ਸਕੂਲ ਵੱਲੋਂ ਲਗਾਇਆ ਗਿਆ ਸੀ ਜਾਂ ਤੁਸੀਂ ਆਪਣੇ ਵੱਲੋਂ ਲਾਇਆ ਸੀ?
ਨਹੀਂ, ਕੁਛ ਨਹੀਂ ਸੀਗਾ, ਵੈਸੇ ਹੀ ਮੇਰੀ ਬੇਟੀ ਆ ਰਹੀ ਸੀਗੀ, ਉਹਨੇ ਗੁੜੀਆ ਨੂੰ ਰੋਕ ਕੇ ਆਟੋ ਵਿੱਚ ਬਿਠਾ ਲਿਆ। ਥੋੜੀ ਦੇਰ ਬਾਅਦ ਉਹ ਕਹਿਣ ਲੱਗਾ ਅੱਗੇ ਬੈਠ ਜਾ, ਗੁੜੀਆ ਅੱਗੇ ਬੈਠ ਗਈ। ਉਹਨੇ ਉਹਨੂੰ ਅੱਗੇ ਬਿਠਾ ਕੇ ਕੁੜੀ ਨਾਲ ਗਲਤ ਹਰਕਤ ਕੀਤੀ ਹੈ।
ਜੀ।
ਗੁੜੀਆ ਨੇ ਰੌਲਾ ਪਾਇਆ ਤੇ ਆ ਕੇ ਉਹਨੇ ਮੰਦਰ ਕੋਲੇ ਉਹਨੂੰ ਬੋਲਿਆ ਕਿ ਅੰਕਲ ਮੈਨੂੰ ਉਤਾਰ ਦਿਓ ਥੱਲੇ, ਤੇ ਉਹਨੇ ਗੁੜੀਆ ਨੂੰ ਉਤਾਰਤਾ ਥੱਲੇ ਤੇ ਉਹ ਟੀਚਰ ਕੋਲੇ ਗਈ ਸਿੱਧੀ, ਆਪਣੇ ਟੀਚਰ ਨੂੰ ਆਪਣਾ ਹਾਲ ਦੱਸਿਆ। ਟੀਚਰ ਨੇ ਮੈਨੂੰ ਫੋਨ ਕੀਤਾ ਤੇ ਸਕੂਲ ਅਸੀਂ ਗਏ ਆ, ਸਾਰਾ ਕੁਝ ਟੀਚਰ ਨੇ ਸਾਨੂੰ ਦੱਸਿਆ, ਤਾਂ ਜਾ ਕੇ ਕਿਤੇ ਇਹਦੇ ਪਾਪਾ ਨੇ ਇਹਨੂੰ ਲੱਭਿਆ ਹੈਗਾ ਬੱਸ ਸਟੈਂਡ ਕੋਲੇ ਆ ਕੇ।
ਜੀ।
ਹਾਂਜੀ।
ਬੱਚੀ ਨੇ ਤੁਹਾਨੂੰ ਦੱਸਿਆ ਕਿ ਮੇਰੇ ਨਾਲ ਕਿਦਾਂ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ।
ਹੱਥ ਸਾਫ਼ ਤਾਂ ਜ਼ਰੂਰੀ ਹੈ ਭੈਣ ਦੇ ਲੋੜੇ ਤੇ। ਜੇ ਇੰਨਾ ਕੁ ਮਾਰਿਆ ਨਾ ਕਰਦੇ, ਅੱਗੇ ਪਿੱਛੇ ਹੋਰ ਕੋ ਕਰਦਾ। ਚਲੋ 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 ਮਾਰਾ ਬਲਾਟਣਾ ਲਾ ਦੀ ਸੀਟ ਨੂੰ। ਚਲੋ ਚਲੋ, ਆ ਗਏ ਅਸੀਂ, ਆ ਗਏ, ਚਲੋ ਚਲੋ, ਆ ਗਏ। ਕੋਈ ਗੱਲ ਨਹੀਂ ਵੀਰੇ, ਆ ਗਏ, ਆ ਗਏ, ਚਲੋ।
ਆ ਭੈਣ ਦੇ ਲੋੜੇ, ਤੇਜ਼ ਤੇਜ਼ ਨਾ ਤੇਜ਼ ਨੱਚ, ਵਧੀਆ ਵਧੀਆ।
ਤੇਜ਼
ਅੱਠ ਨੌ ਸਾਲ ਦੀ ਆ ਯਾਰ, ਭੈਣ ਦੇ ਲੋੜੇ ਨਾ ਕਰਕੇ ਸਾਰੇ ਆਟੋ ਵਾਲੇ ਬਦਨਾਮ ਆ।
ਨੱਚ, ਬਸ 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 ਬਸ, ਮੈਂ ਕਰਨ ਦਾ ਡਾਂਸ ਕਰਨ ਦਾ ਰਹਿਣ ਦੇ।
ਇੱਕ ਤੇਰੀ ਭੈਣ ਦੇ ਲੋੜੇ ਪਈਆਂ ਨੇ ਗੰਦ ਪਾਰ ਕਰੇ ਭੈਣ ਦੀ ਫੁੱਦੀ ਪੰਜਾਬ 'ਚ।
ਇੱਕ ਆਟੋ, ਗੱਲ ਸੁਣਾ, ਇੱਕ ਆਟੋ ਦੀ ਗਲਤੀ ਕਰਕੇ ਸਾਰੇ ਆਟੋ ਵਾਲੇ ਬਦਨਾਮ। ਤੂੰ ਹੈਗਾ ਪਈਆਂ ਨਾ ਓਏ।
ਇੱਕ ਮਿੰਟ, ਇੱਕ ਇੱਕ ਮਿੰਟ ਬਾਈ, ਕੀ ਨਾਮ ਹੈ ਬਾਈ ਤੇਰਾ? ਕੀ ਗਲਤੀ ਕੀਤੀ ਹੈ ਤੈਨੇ, ਕੁੜੀ ਛੇੜੀ ਹੈ?
ਗਲਤੀ ਮੰਨ ਲੈ।
मेरे मान तो ली वीरे, मैं बोलता रहा हूँ, एक सवारी इधर बैठी थी, वो कुड़ी के हाथ लग गए, मैं गलती मान ली।
ਗਲਤੀ ਨਾਲ ਕਿਉਂ ਮੰਨ ਲਈ ਗਲਤੀ?
ਕਿੰਨੇ ਸਾਲ ਦੀ ਕੁੜੀ ਸੀ, ਕੀ ਕਰਦਾ ਸੀ ਤੂੰ ਉੱਥੇ?
ਬਾਰਾਂ ਸਾਲ ਦੀ ਬੱਚੀ ਆ ਮੇਰੀ ਉਹ।
ਜੇ ਤੈਨੂੰ ਪਤਾ ਹੁੰਦਾ ਲਾਉਂਦੇ ਤੂੰ ਛੇੜ ਦੇਣ, ਸਾਨੂੰ ਜਾਣਦਾ ਸੀ ਕੌਣ?
ਉਹ ਯਾਰ ਮੇਰੀ ਕੁੜੀ ਦੇ
ਭੈਣ ਦੇ ਯਾਰ, ਸੋਲਾਂ ਸਾਲ ਦੀਆਂ ਜੇਲਾਂ ਕੱਟੀਆਂ ਹੋਈਆਂ ਸੀ। ਤੂੰ ਭਈਆ ਕਿੱਥੇ ਦਾ ਤੂੰ ਐ ਦੱਸੀ? ਯੂਪੀ ਦਾ ਕਿ ਬਿਹਾਰ? ਰੁਕਣਾ ਨਹੀਂ, ਖੜ ਜਾ ਖੜ ਜਾ, ਰੁਕ ਜਾ। ਕਿਵੇਂ ਰੁਕ ਜਾ? ਚੱਲ ਚੱਲ ਚੱਲ।
ਪਾਲੋ ਵੀਰੇ ਲੰਬਾ ਉਲਟਾ ਇਹ ਦੋ ਬੁੰਡ ਤੇ।
ਮਾਰ ਉਰੇ ਉਰੇ, ਖੜ ਜਾ ਇੱਕ ਮਿੰਟ।
ਸਾਹ ਯਾਰ, ਫਿਰ ਕੰਮ ਜੇ ਕੁਛ ਨਾਲ ਕੁਛ ਹੋ ਜਾਂਦਾ ਨਾ ਉਹ।
ਮਾਰ ਮਾਰ, ਜ਼ੋਰ ਦੀ ਮਾਰ, ਭੈਣ ਦੇ ਨੂੰ ਚੱਪਣਾ ਮਾਰ।
ਬੜਾ ਵੀਡੀਓ ਬਣਾ ਯਾਰ।
ਉਹ ਆਪਣੇ ਰਾਣੇ ਦੀ ਆ, ਓਏ ਉਹ ਰਾਣਾ ਆਪਣੇ ਵਾਲਾ।
ਫੋਨ ਆਪਣੇ ਕੋਲੇ ਰੱਖੀ।
ਭੈਣ ਦਾ
ਗੰਜਾ ਕਰਦੇ ਉਸਤਾਦ, ਉਸਤਾਦ ਇਹਨੂੰ ਗੰਜਾ ਕਰ, ਗੰਜਾ।
ਕਿੰਨੇ?
ਗੰਜਾ ਨਹੀਂ, ਪੁੱਠਾ ਲੰਬਾ, ਪੁੱਠਾ ਲੰਬਾ ਪਾਓ, ਪੁੱਠਾ ਲੰਬਾ ਪਾ ਕੇ ਫੇਰ ਤਾੜ ਤਾੜ।
ਇੱਥੇ ਪੈ ਜਾ।
ਪੈ ਜਾ ਮੁੱਦਾ।
ਪੈ ਜਾ, ਇੱਥੇ ਪੈ ਜਾ। ਪੈ ਜਾ, ਕਰ ਰਿਹਾ ਨਹੀਂ ਕਰ ਰਿਹਾ। ਚੱਲ ਚੱਲ, ਇੱਥੇ ਚੱਲ। ਲੇਟ ਲੇਟ ਲੇਟ, ਤੇਰੀ ਭੈਣ ਦੀ ਚੱਲ।
ਲੇਟ ਜਾ, ਤੈਨੂੰ ਹੁਣ ਵੀ ਕਹਿ ਰਿਹਾ ਲੇਟ ਜਾ। ਦੇਖ ਲੈ ਰੁਕਦਾ ਪੱਟੂ ਬਹੁਤ। ਚੱਲ।
ਦੋ ਸੌ ਬੈਠ ਕੇ ਮਾਰ, ਹਟ ਗਿਆ ਤੇਰੀ ਭੈਣ।
ਮਾਰੀ ਚੱਲ। ਹਾਂ, ਕੁਛ ਨਾ ਕੁੱਟਿਓ ਜੋ ਤੇਰੀ ਭੈਣ।
ਡੰਡਾ ਦੀ ਲੈ, ਡੰਡਾ।
ਇੱਧਰ ਆ, ਇੱਧਰ ਸਾਈਡ ਤੇ।
ਅਜੇ
ਖੜੇ ਖੜੇ ਚੱਲ, ਗਿਣੇ ਕੋਲ ਚੱਲ। ਆ ਦੇ ਤੂੰ ਬੈਠੀ ਰੁਕੂਗਾ, ਮੈਨੂੰ ਦੇ ਇੱਧਰ ਜੇ ਰੁਕੂਗਾ ਭੈਣ।
ਮੈਂ
ਬਾਬਾ ਜੀ, ਤੁਸੀਂ ਜਾਓ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਇਹਦਾ ਬਣਦਾ
ਲੋਕਾਂ ਨੇ ਦੇਸ਼
ਥੋੜਾ ਥੋੜਾ ਉਹ ਛੱਡ ਦੋ, ਸ਼ਾਂ ਜੀ ਛੱਡ ਦੋ।
ਗੁੜੀਆ।
ਮਾਰ ਯਾਰ, ਦੋ ਸੌ ਬੈਠ ਕੇ ਮਾਰ, ਦੋ ਸੌ। ਧੀਆਂ ਤਾਂ ਸਾਂਝੀਆਂ ਹੁੰਦੀਆਂ ਨੇ।
ਕਹਿੰਦਾ ਗਲਤੀ ਹੋ ਗਈ।
ਮਾਰ ਦੋ ਸੌ ਬੈਠ ਕੇ ਤੇਰੀ।
ਅਸੀਂ ਸਾਰੇ ਬੰਦੇ ਆਟੋ ਹੀ ਚਲਾਉਣ ਵਾਲੇ।
ਬਣਨਾ।
ਜੇ ਹਲ ਮਰ ਗਿਆ ਠੀਕ ਆ, ਭੈਣ ਤੁਹਾਡੇ ਬੱਚੇ ਕੀ ਹੋਇਆ?
ਕੋਈ ਚੱਕਰ ਨਹੀਂ
ਮੇਰੀ ਕੁੜੀ ਨਾਲ ਏਦਾਂ ਕਰੂਗਾ ਮੈਂ
ਕੁੜੀ ਰੋ ਰੋ ਕੇ ਪਾਗਲ ਹੋ ਗਈ। ਇਹ ਪਿੱਛੇ ਕੀ ਹੋ ਗਿਆ?
ਅੱਜ ਵੀ
ਕੁੜੀ ਆ ਜੀ, ਕੋਈ ਗੱਲ ਨਹੀਂ।
ਹੈਲੋ।
ਉੱਪਰੋਂ ਬਹਿ
ਇੱਧਰ ਨਹੀਂ ਜਾਣਾ, ਖੜਿਆ ਰਹਿ।
ਆਟੋ।